ਕੌਣ ਹੈ ਲੀਡਰਸ਼ਿਪ, ਕੌਣ ਹੈ ਫਿਰ?
ਮੇਰਾ ਮਤਲਬ ਹੈ, ਜਦੋਂ ਸਿੱਖ ਦੀ ਗੱਲ ਕਰੋ ਤਾਂ ਸਿੱਖ ਸਾਰੇ ਹੈ, ਜਿਹੜੇ ਅਕਾਲੀ ਨਹੀਂ ਉਹ ਸਿੱਖ ਨਹੀਂ, ਉਹ ਕਿੱਥੇ ਜਾਣ?
ਔਰ ਤੁਸੀਂ ਇਹ ਲੜਾਈ ਵੀ ਲੜੀ ਕਿ ਨਨਕਾਣਾ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਨੂੰ ਹੱਜ ਵਾਲੀਆਂ ਸੁਵਿਧਾਵਾਂ ਦਿੱਤੀਆਂ।
ਪਹਿਲਾ ਬੰਦਾ ਜਿਹਨੇ ਇਹ ਪਰਮਿਸ਼ਨ ਦਵਾਈ ਹੈ ਕਿ ਜਿਹੜੇ ਸਿੱਖ ਪਾਕਿਸਤਾਨ ਰਹਿੰਦੇ ਨੇ ਉਹ ਇੰਡੀਆ ਆ ਸਕਦੇ ਨੇ ਯਾਤਰੂ, ਇਹ ਵਾਜਪਾਈ ਤੋਂ ਮੈਂ ਆਰਡਰ ਕਢਵਾਇਆ। ਮੈਂ ਅਫਗਾਨਿਸਤਾਨ ਦੇ ਸਿੱਖਾਂ ਦਾ ਮਸਲਾ ਹੱਲ ਕਰਾਉਣ 'ਚ ਸਭ ਤੋਂ ਵੱਡਾ ਮੇਰਾ ਰੋਲ ਹੈ। ਸਾਰੇ ਅਫਗਾਨਿਸਤਾਨ ਦੇ ਸਿੱਖ ਜਦੋਂ ਦਿੱਲੀ ਆ ਗਏ ਮਿਨਾਰਟੀ ਕਮਿਸ਼ਨ ਦੇ ਥਰੂ, ਉਦੋਂ ਹੋਮ ਮਿਨਿਸਟਰ ਅਡਵਾਨੀ ਸੀ, ਸਾਰੀਆਂ ਮੀਟਿੰਗਾਂ ਮੈਂ ਕਰਵਾਈਆਂ, ਮੇਰੇ ਦਫ਼ਤਰ ਮੀਟਿੰਗਾਂ ਹੋਈਆਂ ਸਾਰੇ ਅਫਗਾਨੀ ਸਿੱਖਾਂ ਦਾ। ਮੈਂ ਆਪ ਕਾਬਲ ਗਿਆ, ਬੜਾ ਮਸਲਾ ਹੱਲ ਹੋਇਆ।
ਕਿਹਾ ਜਾਂਦਾ ਹੈ ਕਿ ਗਿਆਨੀ ਜੀ ਬਲੂ ਸਟਾਰ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਗਏ ਤਾਂ ਉੱਥੇ ਸ਼ਬਦ ਉਚਾਰਿਆ ਗਿਆ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ।
ਉਸ ਤੋਂ ਬਾਅਦ ਮੈਂ ਟੂਰਿਜ਼ਮ ਦਾ ਮੈਂ
ਇਹਦੇ ਤੇ ਬੜਾ ਬੜਾ ਰੋਸ ਜਤਾਇਆ ਗਿਆ ਕਾਂਗਰਸਮੈਨ ਵੱਲੋਂ ਕਿ ਇਹ ਠੀਕ ਨਹੀਂ ਸੀ। ਤੁਸੀਂ ਇੰਨੇ ਨੇੜੇ ਰਹੇ ਹੋ ਤਾਂ ਓਪੀਨੀਅਨ ਜਾਣਨਾ ਚਾਹ ਰਿਹਾ ਮੈਂ।
ਗਿਆਨੀ ਜ਼ੈਲ ਸਿੰਘ ਵਰਗਾ ਬਦਕਿਸਮਤ ਆਦਮੀ ਕੋਈ ਨਹੀਂ ਹੋ ਸਕਦਾ, ਅਨਫੋਰਚੂਨੇਟ।
ਬਦਕਿਸਮਤ।
ਸਭ ਕੁਝ ਜਿੰਨਾ ਪੱਕਾ ਸਿੱਖ ਹੋ ਸੀ, ਪੋਲਿਟਿਕਸ ਵਿੱਚ ਕੋਈ ਘੱਟ ਹੀ ਹੋਏਗਾ।
ਪਰ ਇਹ ਕਲੰਕ ਲੱਗਿਆ ਨਾ ਕਿ ਉਹਨਾਂ ਦੇ ਰਾਸ਼ਟਰਪਤੀ ਹੁੰਦਿਆਂ ਹੀ ਨਹੀਂ ਉਤਰ ਸਕਦਾ।
ਕਲੰਕ ਇਹ ਲੱਗ ਗਿਆ ਜਿਹੜਾ ਕਲੰਕ ਉਤਰ ਨਹੀਂ ਸਕਦਾ, ਕਿ ਉਹਦੇ ਹੁੰਦਿਆਂ ਜਿਹੜਾ ਕਿ ਉਹ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਨਾ ਮੈਨੂੰ ਕਿਸੇ ਪੁੱਛਿਆ। ਦੇਖੋ, ਇੱਕ ਆਪਾਂ ਵੀ ਸੋਚ ਲਓ, President of India is a just ceremonial head, he has no power. ਰਾਸ਼ਟਰਪਤੀ has no power total 100%, ਲੇਕਿਨ ਕਿਉਂਕਿ ਸਿੱਖ ਹੈ ਇਸ ਕਰਕੇ ਹੀ is responsible.
Army ਉਹਨਾਂ ਦੇ ਅੰਡਰ ਹੈ।
ਕੋਈ ਇੱਕ ਫਾਈਲ ਵੀ ਨਹੀਂ ਆਂਦੀ, he cannot change even a spy, no power. ਮੋਤੀ ਦਾ ਮੰਦਰ ਉਸਰੇ, ਰਤਨੀ ਤਾਂ ਹੋਵੇ ਜੜਾਓ, ਵਤ ਵੇਖ ਭੁੱਲਾ। ਇਟ ਮੀਨ ਗੁਰੂ ਕਹਿੰਦਾ ਕਿ ਰਤਨੀ ਦੇ ਸਭ ਹੋਣ, ਪਰ ਇਹ ਭੁੱਲਿਓ ਨਾ, ਇਹ ਗੁਰੂ ਦੀ ਬਖਸ਼ਿਸ਼ ਵੀ ਸਿੱਖ ਅਮੀਰ ਹੋ ਸਕਦਾ। ਅੱਜ ਡਾਇਲਾਗ ਕਹੀ ਜਾ ਰਹੀ ਹੈ, ਡਾਇਲਾਗ ਦਾ ਗੁਰੂ ਕੌਣ ਹੈ? ਗੁਰੂ ਨਾਨਕ।
ਗੁਰੂ ਨਾਨਕ।
ਵੀ ਜਿਨ੍ਹਾਂ ਦਾ ਓਰੀਜੀਨੇਟ ਅਸੀਂ ਕਰਦੇ ਹਾਂ, ਅਸੀਂ ਇਹ ਦੱਸ ਵੀ ਨਹੀਂ ਸਕਦੇ ਬਾਹਰ। ਅਸੀਂ ਤਾਂ ਆਪਣਾ ਗੱਤਕੇ ਖੇਡ ਰਹੇ ਹਾਂ। ਜਿੰਨੀ ਸਿੱਖ ਪਰੇਡਾਂ ਹੁੰਦੀਆਂ ਬਾਹਰ ਗੱਤਕਾ, ਦੁਨੀਆ ਚੰਨ ਤੇ ਜਾ ਰਹੀ ਹੈ, ਅਸੀਂ ਗੱਤਕੇ ਤੇ ਜਾ ਰਹੇ ਹਾਂ।
ਅਕਾਲੀ ਦਲ ਦਾ ਰਿਵਾਈਵਲ ਨਜ਼ਰ ਆਉਂਦਾ ਕਿਸੇ ਤਰੀਕੇ ਤੁਹਾਨੂੰ?
ਸੋ ਫਾਰ ਨਹੀਂ।
ਨਹੀਂ ਆਉਂਦਾ। ਲੀਡਰਸ਼ਿਪ ਕਿਹਨੂੰ ਮੰਨਦੇ ਹੋ? ਕੀ ਅਕਾਲੀ ਦਲ ਨੂੰ ਹੀ ਤੁਸੀਂ ਕੋਰ ਲੀਡਰਸ਼ਿਪ ਮੰਨਦੇ ਹੋ ਕਿ ਸਿੱਖਾਂ ਨੂੰ ਰਿਪਰੈਜ਼ੈਂਟ ਅਕਾਲੀ ਦਲ ਕਰ ਰਿਹਾ, ਸੁਖਬੀਰ ਬਾਦਲ ਕਰ ਰਿਹਾ?
ਨਹੀਂ, ਮੇਰਾ ਤੇ ਇੱਕ ਇਹ ਸਵਾਲ ਹੈ, ਮਾਫ ਕਰਿਓ ਗਲਤ ਨਾ ਹੋਵੇ,
ਕੌਣ ਹੈ ਲੀਡਰਸ਼ਿਪ, ਕੌਣ ਹੈ ਫਿਰ?
ਮੇਰਾ ਮਤਲਬ ਹੈ ਜਦੋਂ ਸਿੱਖ ਦੀ ਗੱਲ ਕਰੋ ਤਾਂ ਸਿੱਖ ਸਾਰੇ ਹੈ, ਜਿਹੜੇ ਅਕਾਲੀ ਨਹੀਂ ਉਹ ਸਿੱਖ ਨਹੀਂ, ਉਹ ਕਿੱਥੇ ਜਾਣ? ਇਸ ਵੇਲੇ ਪੰਜਾਬ 'ਚ ਅਕਾਲੀ ਦਲ ਦੀ ਵੋਟ 10%, 90% ਸਿੱਖ ਬਾਹਰ ਹੈ, ਤੇ ਉਹ ਹੁਣ ਸਿੱਖ ਨਹੀਂ ਰਿਹਾ। ਮੈਂ ਤਾਂ ਇਹ ਵੀ ਪੁੱਛਦਾ ਨਾ, ਅਸੀਂ ਇਸ ਗੱਲ ਨੂੰ ਵੀ ਸੋਚੀਏ ਕਦੇ ਕਿ ਅਸੀਂ ਸਿੱਖ ਦੀ ਲੀਡਰਸ਼ਿਪ ਉਹ ਮੰਨਦੇ ਹਾਂ ਜਿਹੜੀ ਸਿਰਫ ਅਕਾਲੀ, ਬਾਕੀ ਕਿੱਥੇ ਜਾਣ? ਹੁਣ ਪ੍ਰਤਾਪ ਸਿੰਘ ਕੈਰੋਂ ਤੋਂ ਵੱਡਾ ਵੀ ਹੋਇਆ, ਜੇ ਪੰਜਾਬ ਦੀ ਡਿਵੈਲਪਮੈਂਟ ਕੋਈ ਕਰ ਗਿਆ ਉਹ ਕਰ ਗਿਆ, ਉਹ ਸਿੱਖ ਨਹੀਂ ਸੀ, ਦਾੜ੍ਹੀ ਖੋਲ ਕੇ। ਮੈਨੂੰ ਦੱਸੋ ਨਾ ਕੋਈ ਕਿਹੜਾ ਨਹੀਂ ਕੀਤਾ। ਲਛਮਣ ਸਿੰਘ ਗਿੱਲ ਪੰਜਾਬੀ ਦੇ ਗਿਆ, ਉਦੋਂ ਤੋਂ ਅਕਾਲੀ ਨਹੀਂ ਸੀ, ਬਾਗੀ ਸੀ।
ਮੇਰਾ ਮਤਲਬ ਹੈ ਜਿਹੜੇ ਇੱਕ ਮੰਨੋ ਪਹਿਲਾਂ।
ਤੁਸੀਂ ਮੇਰੇ ਖਿਆਲ ਪਹਿਲੇ ਐਮਪੀ ਸੀ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਜਾ ਕੇ ਉਸ ਤੋਂ ਪਹਿਲਾਂ ਪੰਜਾਬੀ ਭਾਸ਼ਾ 'ਚ ਨਹੀਂ ਬੋਲਿਆ ਜਾਂਦਾ ਸੀ।
ਮੈਂ ਬੋਲਿਆ, ਸਪੀਚ ਕਰਾਈ। ਪੰਜਾਬੀ ਭਾਸ਼ਾ ਉੱਥੇ ਇਹ ਹੈ, ਤੁਸੀਂ ਤਾਂ ਸਪੀਚ ਕਰ ਸਕਦੇ ਹੋ ਜੇ ਤੁਹਾਡੀ ਆਟੋਮੈਟਿਕ ਇੰਟਰਪ੍ਰੀਟ ਪਿੱਛੇ ਬੈਠਾ ਹੋਵੇ, ਉਹ ਉਹਨੂੰ ਇੰਟਰਪ੍ਰੀਟ ਕਰੇ ਹਿੰਦੀ 'ਚ। ਤੇ ਮੈਨੂੰ 2 ਸਾਲ ਲੱਗੇ, ਇੰਟਰਪ੍ਰੈਟਰ ਦੀ ਪੋਸਟ ਬਣਵਾਈ ਤੇ ਪਟਿਆਲਿਓਂ ਲੈ ਕੇ ਇੱਕ ਬੰਦਾ ਯੂਨੀਵਰਸਿਟੀ ਚੋਂ ਉੱਥੇ ਭਰਤੀ ਕਰਾਇਆ। ਜਦੋਂ ਉਹ ਭਰਤੀ ਹੋ ਗਿਆ, ਮੈਂ ਉਹ ਖੜਾ ਹੋ ਗਿਆ, ਮੈਂ ਅੱਜ ਬੋਲਾਂਗਾ। ਫਿਰ ਅਲਾਉ ਤਾਂ you are allowed only if there is provision of ਉਹ ਮੈਂ ਕਰਵਾਈ, ਉਸ ਤੋਂ ਮੈਂ ਬੋਲਿਆ।
ਉਸ ਤੋਂ ਪਹਿਲਾਂ ਤੱਕ ਪਾਰਲੀਮੈਂਟ ਦੇ ਵਿੱਚ ਕਦੇ ਪੰਜਾਬੀ 'ਚ ਸਪੀਚ ਨਹੀਂ ਹੋ ਸਕਦੀ ਸੀ।
ਕੋਈ ਅੱਜ ਤੱਕ ਨਹੀਂ ਬੋਲਿਆ। ਇਸ ਕਰਕੇ ਉਹਦੀ ਇੰਟਰਪ੍ਰੀਟੇਸ਼ਨ ਹੋ ਨਹੀਂ ਸਕਦਾ, ਇੰਟਰਪ੍ਰੀਟਰ ਨਹੀਂ ਹੋ ਸਕਦਾ।
ਫਿਰ ਇਹ ਲੜਾਈ ਕਿਵੇਂ ਲੜੀ ਗਈ? ਇਹ ਪੋਸਟ ਕ੍ਰੀਏਟ ਕਰਾਈ ਤੁਸੀਂ?
ਇਹ ਲਾ ਹੈ, ਇਹ ਮੈਂ ਪੋਸਟ ਕ੍ਰੀਏਟ ਕਰਾਈ। ਨਿਤਿਨ ਪ੍ਰਤਾਪ ਸਿੰਘ ਤੇ ਪਟਿਆਲਾ ਯੂਨੀਵਰਸਿਟੀ ਤੋਂ, ਹੁਣ ਵੀ ਉੱਥੇ ਹੀ, ਉਹ ਮੈਂ ਲਵਾਇਆ। ਮੈਂ ਤੁਹਾਨੂੰ ਮਿਲਾਵਾਂਗਾ ਕਿ ਮਿਲ ਕੇ
ਤਾਂ ਹੁੰਦਾ ਕੀ, ਥੋੜਾ ਬਹੁਤ ਸਾਰੇ ਦਰਸ਼ਕ ਪਹਿਲੀ ਵਾਰੀ, ਨੌਜਵਾਨ ਬੱਚੇ ਵੀ ਸੁਣ ਰਹੇ ਹੈ, ਇਹ ਪ੍ਰੋਸੀਜਰ ਥੋੜਾ ਸਮਝਾਓ ਸਾਨੂੰ ਕਿ ਪਾਰਲੀਮੈਂਟ 'ਚ ਜੇ ਪੰਜਾਬੀ ਸਪੀਚ ਦੇਣੀ ਹੈ।
ਪਾਰਲੀਮੈਂਟ ਵਿੱਚ ਇਹ ਅਲਾਊਡ ਹੈ, ਤੁਸੀਂ ਆਪਣੀ ਬੋਲੀ 'ਚ ਬੋਲ ਸਕਦੇ ਹੋ, ਪ੍ਰੋਵਾਈਡਡ ਕਿ ਉਸ ਦਾ ਇੰਟਰਪ੍ਰੈਟਰ ਦੀ ਪਹਿਲਾਂ ਹੋਵੇ। ਤਾਂ ਬੜੀਆਂ ਬੋਲੀਆਂ ਦੇ ਇੰਟਰਪ੍ਰੈਟਰ ਭਰਤੀ ਹੋਏ, ਪੰਜਾਬੀ ਦਾ ਨਹੀਂ ਸੀ। ਤੋ ਮੈਂ ਜ਼ੋਰ ਲਾ ਕੇ ਉਹ ਪੰਜਾਬੀ ਦਾ ਬਣਵਾਇਆ ਤੇ ਫਿਰ ਮੈਨੂੰ ਅਲਾਊ ਆਇਆ। ਜਦੋਂ ਮੈਂ ਬੋਲਿਆ, ਸੁਸ਼ਮਾ ਖੜੀ ਹੋ ਗਈ, ਸਾਰੇ ਤਾੜੀ ਵੱਜੀ ਕਿ ਅੱਜ ਪਹਿਲੀ ਵਾਰ ਸੁਸ਼ਮਾ ਨੇ ਬੋਲਿਆ ਕਿ ਪੰਜਾਬੀ 'ਚ। ਕਹਿੰਦੀ ਮੈਂ ਵੀ ਪੰਜਾਬਣਾ, ਇਹ ਤਾਂ ਮੈਂ ਵੀ ਬੋਲਾਂਗੀ ਹੁਣ। ਵੀ ਕਹਿੰਦੀ ਪੰਜਾਬੀ ਤੇ ਜਿਹੜੀ ਹੈ ਹਿੰਦੁਸਤਾਨੀ ਇੱਕੋ ਜਿਹੀ ਹੈ। ਉਹਨੇ ਕਿਹਾ, ਕਹਿੰਦੇ ਜੋ ਤਰਲੋਚਨ ਸਿੰਘ ਬੋਲਿਆ ਸਾਰਿਆਂ ਨੂੰ ਸਮਝ ਵੀ ਆ ਗਈ, ਕਿਉਂਕਿ ਮੈਂ ਤੇ ਅੱਧੀ ਬੋਲਦਾ ਹਿੰਦੁਸਤਾਨੀ। ਸੋ ਉਹਦੇ ਨੇ ਬੜਾ ਹਾਸਾ ਪਿਆ ਪਾਰਲੀਮੈਂਟ 'ਚ, ਬੜੀ ਟ੍ਰਿਬਿਊਨ ਨੇ ਬੜੀ ਵੱਡੀ ਖਬਰ ਲਾਈ ਇਸ ਗੱਲ ਦੀ ਵੀ ਕਿਵੇਂ ਅੱਜ ਪੰਜਾਬੀ ਬੋਲੀ ਗਈ।
ਔਰ ਤੁਸੀਂ ਇਹ ਲੜਾਈ ਵੀ ਲੜੀ ਕਿ ਨਨਕਾਣਾ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਨੂੰ ਹੱਜ ਵਾਲੀਆਂ ਸੁਵਿਧਾਵਾਂ ਦਿੱਤੀਆਂ ਜਾਣ।
ਨਹੀਂ, ਮੈਂ ਤਾਂ ਬੜਾ ਕੁਝ ਕੀਤਾ ਹੈ। ਮੈਂ ਪਹਿਲਾ ਬੰਦਾ ਜਿਹਨੇ ਇਹ ਪਰਮਿਸ਼ਨ ਦਵਾਈ ਹੈ ਕਿ ਜਿਹੜੇ ਸਿੱਖ ਪਾਕਿਸਤਾਨ ਰਹਿੰਦੇ ਨੇ, ਉਹ ਇੰਡੀਆ ਆ ਸਕਦੇ ਨੇ ਯਾਤਰੂ। ਇਹ ਵਾਜਪਾਈ ਤੋਂ ਮੈਂ ਆਰਡਰ ਕਢਵਾਇਆ, ਪਹਿਲਾਂ ਨਹੀਂ ਸੀ ਆਉਂਦੇ। ਮੈਂ ਅਫਗਾਨਿਸਤਾਨ ਦੇ ਸਿੱਖਾਂ ਦਾ ਮਸਲਾ ਹੱਲ ਕਰਾਉਣ 'ਚ ਸਭ ਤੋਂ ਵੱਡਾ ਮੇਰਾ ਰੋਲ ਹੈ। ਸਾਰੇ ਅਫਗਾਨਿਸਤਾਨ ਦੇ ਸਿੱਖ ਜਦੋਂ ਦਿੱਲੀ ਆ ਗਏ, ਮਿਨਾਰਟੀ ਕਮਿਸ਼ਨ ਦੇ ਥਰੂ, ਉਦੋਂ ਹੋਮ ਮਿਨਿਸਟਰ ਅਡਵਾਨੀ ਸੀ, ਸਾਰੀਆਂ ਮੀਟਿੰਗਾਂ ਮੈਂ ਕਰਵਾਈਆਂ, ਮੇਰੇ ਦਫ਼ਤਰ ਮੀਟਿੰਗਾਂ ਹੋਈਆਂ ਸਾਰੇ ਅਫਗਾਨੀ ਸਿੱਖਾਂ ਦਾ। ਮੈਂ ਆਪ ਕਾਬਲ ਗਿਆ, ਬੜਾ ਮਸਲਾ ਹੱਲ ਹੋਇਆ। ਮੈਂ ਇਹ ਪਹਿਲਾ ਆਦਮੀ ਆ ਜਿਹੜੇ ਕਾਬਲ ਤੋਂ ਬਾਹਰ ਸਿੱਖ ਰਹਿੰਦੇ ਆ ਵਰਲਡ ਵਿੱਚ, ਉਹ ਇੰਡੀਆ ਅਲਾਊਡ ਨਹੀਂ ਸਨ, ਉਹਨਾਂ ਦੀ ਪਰਮਿਸ਼ਨ ਮੈਂ ਦਵਾਈ ਕਿ ਬਾਹਰ ਵੀ ਜਿਹੜੇ ਰਹਿੰਦੇ ਨੇ ਕਾਬਲ ਦੇ ਆਊਟਸੀਜ਼, ਉਹ ਦਿੱਲੀ ਆ ਸਕਦੇ। ਜਿਹੜੇ ਇੰਡੀਆ ਜਿਹਨਾਂ ਕੋਲ ਕੋਈ ਪਰਮਿਟ ਨਹੀਂ ਪਰ ਦੌੜ ਕੇ ਆ ਗਏ, ਉਹਨਾਂ ਸਾਰਿਆਂ ਨੂੰ ਇੱਕ ਪਰਮਿਟ ਦਵਾਇਆ ਕਿ ਵਾਪਸ ਕਾਬਲ ਜਾ ਸਕਦੇ। ਤੇ ਮੈਂ ਇਹ ਸੇਵਾ ਵੀ ਮੈਂ ਕੀਤੀ।
ਤੁਹਾਡੀ ਇਨਕਲੀਨੇਸ਼ਨ ਹੈ ਬਤੌਰ ਹੁਣ ਤੁਸੀਂ as individual Prime Minister Modi ਵੱਲ ਜਾਂ ਬੀਜੇਪੀ ਵੱਲ? ਕਿਉਂਕਿ ਬਹੁਤ ਜ਼ਿਕਰ ਕੀਤਾ ਤੁਸੀਂ ਕਿ ਤੁਸੀਂ ਇਨਕਲਾਈਨਡ ਹੋ, ਤੁਹਾਨੂੰ ਬੀਜੇਪੀ ਐਜ਼ ਪਾਰਟੀ ਚੰਗੀ ਲੱਗਦੀ ਹੈ।
ਮੈਨੂੰ ਸਾਰੀਆਂ ਪਾਰਟੀਆਂ ਚੰਗੀਆਂ ਲੱਗਦੀਆਂ। ਮੈਂ ਤਾਂ ਗਿਆਨੀ ਜ਼ੈਲ ਸਿੰਘ ਨਾਲ ਰਿਹਾ ਕਾਂਗਰਸ ਨਾਲ, ਪਰ ਮੈਨੂੰ ਜਿਹੜਾ ਚੇਅਰਮੈਨ ਮਿਨਾਰਟੀ ਕਮਿਸ਼ਨ ਪਹਿਲਾਂ ਲਾਉਣ ਵਾਲਾ ਵਾਜਪਾਈ ਹੈ, ਮੈਂ ਉਹਦਾ ਸ਼ੁਕਰਗੁਜ਼ਾਰ ਹਾਂ। ਮੈਂ ਡਾਕਟਰ ਮਨਮੋਹਨ ਸਿੰਘ ਦਾ ਪਿੰਡ ਦੇ ਨਾਲ ਪਿੰਡ ਹੈ ਮੇਰਾ, ਮੈਂ ਤਾਂ ਮੰਨਦੇ ਹੋ ਮਨਮੋਹਨ ਸਿੰਘ ਦੇ ਪਿੰਡ ਗਿਆ ਮੈਂ, ਮੇਰੀ ਨਾਨੀ ਦੇ ਪਿੰਡ ਦੀ ਹੈ। ਸੋ ਮੈਂ ਤੇ ਨਰਸਿਮਹਾ ਰਾਓ ਵੀ ਮੇਰੇ ਬੜੇ ਕਲੋਜ਼ ਰਹੇ।
ਗੁਜਰਾਲ ਸਾਹਿਬ ਮੇਰੇ ਇਲਾਕੇ ਦੇ ਹੀ ਹੈ। ਸੋ ਮੈਂ ਤੇ ਸਰਵਿਸਮੈਨ ਹਾਂ, ਮੈਂ ਪੋਲੀਟੀਸ਼ੀਅਨ ਨਹੀਂ। ਦੇਖੋ, ਮੈਂ 57 ਵਿੱਚ PRO ਭਰਤੀ ਹੋਇਆ ਤੇ 93 ਚ ਰਿਟਾਇਰ ਹੋਇਆ। ਸੋ 57 ਟੂ 93 ਜੋ ਮੈਂ ਹਾਂ, ਉਹ ਮੈਂ ਸਰਵਿਸਮੈਨ। ਚਾਹੇ ਮੈਂ ਕਿਸ ਹੈਂ ਜੀ, ਗਿਆਨੀ ਜ਼ੈਲ ਸਿੰਘ ਨੇ ਰਿਹਾ ਫਿਰ secretary as a officer 82 to 87।
ਪ੍ਰੈਸ ਸੈਕਟਰੀ ਰਹੇ ਸ਼ਾਇਦ ਤੁਸੀਂ, ਗਿਆਨੀ ਜ਼ੈਲ ਸਿੰਘ ਦੇ ਪ੍ਰੈਸ ਸੈਕਟਰੀ ਰਹੇ ਤੁਸੀਂ। ਕਿਹਾ ਜਾਂਦਾ ਹੈ ਕਿ ਗਿਆਨੀ ਜੀ ਬਲੂ ਸਟਾਰ ਤੋਂ ਬਾਅਦ ਜਦੋਂ ਦਰਬਾਰ ਸਾਹਿਬ ਗਏ ਤਾਂ ਉੱਥੇ ਸ਼ਬਦ ਉਚਾਰਿਆ ਗਿਆ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ।
ਉਸ ਤੋਂ ਬਾਅਦ ਮੈਂ ਟੂਰਿਜ਼ਮ ਦਾ ਮੈਂ
ਇਹਦੇ ਤੇ ਬੜਾ ਬੜਾ ਰੋਸ ਜਤਾਇਆ ਗਿਆ ਕਾਂਗਰਸਮੈਨ ਵੱਲੋਂ ਕਿ ਇਹ ਠੀਕ ਨਹੀਂ ਸੀ। ਗਿਆਨੀ ਜ਼ੈਲ ਸਿੰਘ ਦੀ ਪ੍ਰੈਜੈਂਟੇਸ਼ਨ ਹਿਸਟਰੀ ਦੇ ਵਿੱਚ ਜਿਸ ਤਰੀਕੇ ਨਾਲ ਹੋਈ ਹੈ, ਤੁਸੀਂ ਇੰਨੇ ਨੇੜੇ ਰਹੇ ਹੋ ਤਾਂ ਓਪੀਨੀਅਨ ਜਾਣਨਾ ਚਾਹ ਰਿਹਾ ਮੈਂ।
ਗਿਆਨੀ ਜ਼ੈਲ ਸਿੰਘ ਵਰਗਾ ਬਦਕਿਸਮਤ ਆਦਮੀ ਕੋਈ ਨਹੀਂ ਹੋ ਸਕਦਾ, ਅਨਫੋਰਚੂਨੇਟ।
ਬਦਕਿਸਮਤ,
ਸਭ ਕੁਝ ਜਿੰਨਾ ਪੱਕਾ ਸਿੱਖ ਹੋ ਸੀ, ਪੋਲਿਟਿਕਸ ਵਿੱਚ ਕੋਈ ਘੱਟ ਹੀ ਹੋਏਗਾ। ਜੋ ਉਹਦੀ ਦੇਖੋ, ਜਿਸ ਬੰਦਾ ਰਾਸ਼ਟਰਪਤੀ ਦਾ ਓਥ ਲੈ ਕੇ ਸਿੱਧਾ ਅਨੰਦਪੁਰ ਸਾਹਿਬ ਜਾਵੇ, ਘਰ ਨਹੀਂ ਗਿਆ, ਹੀ ਵੈਂਟ ਬਾਈ ਏਅਰ, ਜਾ ਕੇ ਦੁਬਾਰਾ ਓਥ ਗੁਰੂ ਤੋਂ ਲਿਆ। ਕੋਈ ਕਰ ਸਕਦਾ? ਔਰ ਸਾਰੀ ਦੁਨੀਆ ਵੇਖ ਰਹੀ ਸੀ।
ਪਰ ਇਹ ਕਲੰਕ ਲੱਗਿਆ ਨਾ ਕਿ ਉਹਨਾਂ ਦੇ ਰਾਸ਼ਟਰਪਤੀ ਹੁੰਦਿਆਂ ਹੀ ਨਹੀਂ ਉਤਰ ਸਕਦਾ,
ਕਲੰਕ ਇਹ ਲੱਗ ਗਿਆ ਜਿਹੜਾ ਕਲੰਕ ਉਤਰ ਨਹੀਂ ਸਕਦਾ ਕਿ ਉਹਦੇ ਹੁੰਦਿਆਂ ਜਿਹੜਾ ਕਿ ਉਹ ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਨਾ ਮੈਨੂੰ ਕਿਸੇ ਪੁੱਛਿਆ। ਜੇ ਕੋਈ ਇੱਕ ਆਪਾਂ ਵੀ ਸੋਚ ਲਓ, President of India is a just ceremonial head, he has no power.
Army ਉਹਨਾਂ ਦੇ ਅੰਡਰ ਹੈ।
ਕੋਈ ਇੱਕ ਫਾਈਲ ਵੀ ਨਹੀਂ ਆਂਦੀ, he cannot change even a ਸਿਪਾਹੀ, ਨੋ ਪਾਵਰ। ਮੈਨੂੰ ਹੋਰ ਦੱਸ ਦਿਓ, ਹੁਣ ਪ੍ਰੈਜ਼ੀਡੈਂਟ ਹੈ, ਇਹ ਜਿਹੜੀ ਜੰਗ ਹੋਈ ਹੈ ਇਹ ਉਹਨੂੰ ਪੁੱਛ ਕੇ ਹੋਈ ਹੈ? ਕੋਈ ਕਾਗਜ਼ ਗਿਆ ਉਹਦੇ ਕੋਲ? ਇਹ ਮੈਂ ਵੀ ਉੱਥੇ ਰਿਹਾ ਬੇਟੇ। President of India has no power. ਤੇ ਦੇਖੋ, ਮਖੌਲਾਂ ਹੁੰਦੀਆਂ ਕਿ ਐਮਰਜੈਂਸੀ ਦਾ ਜਦੋਂ ਸਾਈਨ ਕਰਨ ਲਈ ਗਿਆ, ਉਹ ਉੱਥੇ ਬਾਥਰੂਮ ਸੀ ਉੱਥੇ ਕਰਤੇ। ਕੋਈ ਮੈਨੂੰ ਦੱਸੋ, ਇੰਨੇ ਰਾਸ਼ਟਰਪਤੀ ਹੋਏ ਨੇ, ਇੱਕ ਦਿਖਾ ਦਿਓ ਜਿਹਨੇ ਕੋਈ ਅੱਜ ਤੱਕ ਕੋਈ ਐਕਸ਼ਨ ਲਿਆ ਹੋਵੇ। ਰਾਸ਼ਟਰਪਤੀ ਹੈਜ਼ ਨੋ ਪਾਵਰ ਟੋਟਲ 100%, ਲੇਕਿਨ ਕਿਉਂਕਿ ਸਿੱਖ ਹੈ ਇਸ ਕਰਕੇ ਹੀ is responsible.
Manjeet Singh GK ਨੇ ਮੇਰੇ ਨਾਲ ਇੱਕ ਇੰਟਰਵਿਊ ਕੀਤਾ ਜਿਹਦੇ 'ਚ ਉਹਨਾਂ ਨੇ ਇਹ ਕਲੇਮ ਕੀਤਾ, ਉਹਨਾਂ ਦਾ ਓਪੀਨੀਅਨ ਸੀ ਕਿ ਉਹਨਾਂ ਦੇ ਪਿਤਾ ਜਥੇਦਾਰ ਸੰਤੋਖ ਸਿੰਘ ਦਾ ਮਰਡਰ ਗਿਆਨੀ ਜ਼ੈਲ ਸਿੰਘ ਨੇ ਕਰਵਾਇਆ।
ਇਸ ਬਟੇ ਮੇਰੀ ਕੋਈ ਰਾਏ ਨਹੀਂ, ਇਹ ਤਾਂ ਉਹਨਾਂ ਦੀ ਆਪਣੀ ਮਰਜ਼ੀ ਹੈ, ਜੋ ਮਰਜ਼ੀ ਕੋਈ ਕਹੀ ਜਾਏ। ਗਿਆਨੀ ਜ਼ੈਲ ਸਿੰਘ ਹੈ ਨਹੀਂ, ਇਹ ਉਹਦੀ ਫੈਮਿਲੀ ਜਵਾਬ ਦੇਵੇ। ਇਹ ਤਾਂ ਵੇਖੋ ਨਾ, ਕੋਈ ਮਰਨ ਤੋਂ ਬਾਅਦ ਤੁਸੀਂ ਇਲਜ਼ਾਮ ਲਾਈ ਜਾਓ। ਗਿਆਨੀ ਜ਼ੈਲ ਸਿੰਘ ਜਿਉਂਦਾ ਸੀ, ਸੰਤੋਖ ਸਿੰਘ ਤੇ ਮਰ ਗਏ 80 'ਚ, ਤੇ ਗਿਆਨੀ ਜ਼ੈਲ ਸਿੰਘ ਮਰਿਆ 95, ਤੇ ਜੇ ਅਸੀਂ ਤੇ 15 ਸਾਲ ਕਿਉਂ ਚੁੱਪ ਰਹੇ? 15 ਸਾਲ ਜਿਉਂਦਾ ਸੀ ਨਾ ਉਹ, ਫਿਰ ਕਿਉਂ ਨਹੀਂ ਕੀਤਾ? ਦੇਖੋ, ਮਰਨ ਉਪਰੰਤ ਇਲਜ਼ਾਮ ਲਾਉਣੇ ਇਹ ਬੰਦ ਹੋਣੇ ਚਾਹੀਦੇ। ਸਾਹਮਣੇ ਲਗਾਓ।
ਤੁਹਾਡਾ ਸੰਬੰਧ ਉਹਨਾਂ ਨਾਲ ਕਿਹੋ ਜਿਹਾ ਸੀ?
ਹੈ ਜੀ?
ਗਿਆਨੀ ਜ਼ੈਲ ਸਿੰਘ ਨਾਲ ਤੁਹਾਡਾ ਪਰਸਨਲ ਸੰਬੰਧ?
ਮੇਰਾ ਦੇਖੋ, ਮੈਨੂੰ ਤੇ ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਕਿ ਜਦੋਂ ਗਿਆਨੀ ਜ਼ੈਲ ਸਿੰਘ ਸੀਐਮ ਬਣਦੇ ਆ ਤੇ ਮੈਂ ਉਦੋਂ ਪਬਲਿਕ ਰਿਲੇਸ਼ਨ ਦਾ ਹੀ ਸੀ। ਮੈਂ ਅਕਾਲੀ ਰਾਜ ਸੀ ਪਹਿਲਾਂ ਇਹਨਾਂ ਤੋਂ। ਗਿਆਨੀ ਜੀ ਨੇ ਆ ਕੇ ਮੈਨੂੰ ਕੱਢਤਾ ਮਾਰਕਫੈੱਡ ਚੋਂ ਕਿ ਮੈਂ ਅਕਾਲੀ ਹਾਂ। ਆਈ ਵਾਸ ਟ੍ਰਾਂਸਫਰ ਫਰਮ, ਮੈਂ ਮਾਰਕਫੈੱਡ 'ਚ ਮੈਨੂੰ ਕੱਢਿਆ ਗਿਆ, ਮੈਂ ਅਕਾਲੀ।
ਹੂੰ
ਫਿਰ ਗਿਆਨੀ ਜੀ ਨੂੰ ਲੋੜ ਪੈ ਗਈ ਗੁਰੂ ਗੋਬਿੰਦ ਸਿੰਘ ਮਾਰਗ ਬਣਾਉਣ ਦੀ, ਤੇ ਉਹ ਮੈਨੂੰ ਲਾਇਆ ਕਿ ਤੂੰ, ਤੇਰੇ ਤੋਂ ਬੈਟਰ ਕੋਈ ਨਹੀਂ, ਤੂੰ ਆ ਜਾ ਹੁਣ ਮੇਰੀ ਮਦਦ ਕਰ। ਫਿਰ ਮੈਂ ਉਹਨਾਂ ਦਾ ਬਣ ਗਿਆ। ਮੈਂ ਤਾਂ ਦੇਖੋ ਹਰ ਸੀਐਮ ਦਾ ਕੈਰੋਂ ਦਾ ਮੈਂ ਅਪੁਆਇੰਟੀ ਹਾਂ।
ਹੂੰ
ਪਬਲਿਕ ਰਿਲੇਸ਼ਨ ਵਾਲਾ ਤਾਂ ਸੀਐਮ ਦੇ ਨੇੜੇ ਰਹੇਗਾ। ਲੇਕਿਨ ਗਿਆਨੀ ਜ਼ੈਲ ਸਿੰਘ ਮੈਨੂੰ ਫਿਰ ਰਾਸ਼ਟਰਪਤੀ ਭਵਨ ਲੈ ਗਿਆ ਐਜ਼ ਪ੍ਰੈਸ ਸੈਕਟਰੀ, ਉਹਨਾਂ ਦੀ ਮਿਹਰਬਾਨੀ, ਤੇ ਮੈਂ ਉੱਥੇ ਕੰਮ ਕੀਤਾ। ਉਸ ਤੋਂ ਬਾਅਦ ਮੈਂ ਮੈਨੇਜਰ ਡਾਇਰੈਕਟਰ ਟੂਰਿਜ਼ਮ ਬਣਿਆ, ਉਹ ਮੈਨੂੰ ਰਾਜੀਵ ਗਾਂਧੀ ਨੇ ਲਾਇਆ, ਉਹ ਪ੍ਰਾਈਮ ਮਿਨਿਸਟਰ ਸੀ। ਵਾਜਪਾਈ ਜੀ ਨੇ ਮੈਨੂੰ ਚੇਅਰਮੈਨ ਮਨਾਰਟੀ ਕਮਿਸ਼ਨ ਲਾਤਾ। ਫਿਰ ਮੈਂ ਐਮਪੀ ਇਲੈਕਟ ਹੁੰਦਾ ਹਰਿਆਣੇ ਤੋਂ ਇੰਡੀਪੈਂਡੈਂਟ, ਕੋਈ ਅਕਾਲੀਆਂ ਨੇ ਤਾਂ ਮੈਨੂੰ ਕੀਤਾ ਨਹੀਂ, ਹਰਿਆਣੇ ਦੇ ਲੋਕਾਂ ਨੇ ਕਿਵੇਂ ਮੈਨੂੰ ਚੁਣ ਲਿਆ। ਮਤਲਬ ਕਿ ਮੈਂ ਬੰਸੀ ਲਾਲ ਦੀ ਲੜਕੀ ਦੇ ਖਿਲਾਫ ਖਲੋਇਆ ਔਰ ਬੰਸੀ ਲਾਲ, ਹੁੱਡਾ ਔਰ ਭਜਨ ਲਾਲ ਤਿੰਨੋਂ ਖੜੇ ਹੋਏ ਖਿਲਾਫ, ਵੋਟਾਂ ਮੇਰੇ ਖਿਲਾਫ ਪਵਾਉਣ ਲਈ ਖੜੇ ਸਨ। ਤੇ ਮੈਂ ਉਹ ਕਹਿੰਦੇ ਸਿੱਖੜਾ ਕਿੱਥੋਂ ਆ ਗਿਆ, ਤਾਂ ਮੈਂ ਉਹ ਵੀ ਜਿੱਤ ਗਿਆ, ਗੁਰੂ ਦੀ ਕਿਰਪਾ। ਮੈਂ ਕੋਈ ਪ੍ਰੋਫੈਸ਼ਨਲ ਮਿਸਕੰਡਕਟ ਨਹੀਂ, ਆਪਣੀ ਗੁਰੂ ਦੀ ਕਿਰਪਾ ਨਾਲ ਰਹਿੰਦਾ। ਲੇਕਿਨ ਇਹ ਮੈਨੂੰ ਸਭ ਕੁਝ ਮਿਲਦਾ ਰਿਹਾ, ਇਹ ਮੇਰੀ ਆਪਣੀ ਕੁਝ ਸਮਝ ਲਓ, ਕੁਛ ਸਮਝ ਜਿਹੜੇ ਲੋਕ ਮੈਨੂੰ ਕਿਉਂ ਲਾਈਕ ਕਰਦੇ, ਕਿਉਂ ਦਿੱਤਾ। ਗਿਆਨੀ ਜੀ ਦੇ 95 ਚਲੇ ਗਏ, ਉਸ ਤੋਂ ਬਾਅਦ ਮੈਂ ਬਣ ਰਿਹਾ। ਮੈਂ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਦਾ ਮੈਂਬਰ ਰਿਹਾ, ਸਭ ਤੋਂ ਵੱਡਾ ਕਮਿਸ਼ਨ ਹੈ ਜਿਹਦੇ ਚੀਫ ਜਸਟਿਸ ਪ੍ਰੀਜ਼ਾਈਡ ਕਰਦਾ। ਮੈਂ 3 ਸਾਲ ਉੱਥੇ ਬੈਠਾ। ਇੱਕ
ਪ੍ਰਕਾਸ਼ ਸਿੰਘ ਬਾਦਲ ਨਾਲ ਸੰਬੰਧ ਕਿਵੇਂ ਸੀ ਤੁਹਾਡੇ?
ਬਾਦਲ ਸਾਹਿਬ ਦੇ ਮੈਂ ਸਭ ਤੋਂ ਨੇੜੇ ਸੀ, ਉਹ ਮੈਨੂੰ ਤਾਂ ਪੰਥ ਦਾ ਦਿਮਾਗ ਕਹਿੰਦੇ ਸੀ, ਸਟੇਜ ਤੋਂ ਬੋਲਦੇ ਸੀ। ਮੈਂ ਬਹੁਤ ਜਿੰਨੀ ਸੇਵਾ ਕੀਤੀ ਉਹਨਾਂ ਦੀ ਐਜ਼ ਸੀਐਮ, ਮੈਂ ਉਹਨਾਂ ਦੀ ਪੂਰੀ ਕੀਤੀ ਹਰ ਜਗ੍ਹਾ। ਮੈਂ ਕਿਹਾ ਮੈਂ ਜਦੋਂ ਕੋਈ ਮੇਰੀ ਲੜਾਈ ਕੀ ਹੈ, ਮੈਂ ਪਾਰਟੀ ਤੇ ਗਿਆ ਨਹੀਂ, ਮੈਂ ਪਾਰਲੀਮੈਂਟ 'ਚ ਇੰਡੀਪੈਂਡੈਂਟ ਮੈਂਬਰ ਰਿਹਾ, ਮੈਂ ਕੋਈ ਪਾਰਟੀ ਜੁਆਇਨ ਨਹੀਂ ਕੀਤੀ, ਨਾ ਮੈਂ ਬੀਜੇਪੀ, ਨਾ ਮੈਂ ਕਾਂਗਰਸ, ਨਾ ਕੋਈ, ਕਦੇ ਨਹੀਂ, ਇੰਡੀਪੈਂਡੈਂਟ।
ਅਕਾਲੀ ਦਲ ਦਾ ਰਿਵਾਈਵਲ ਨਜ਼ਰ ਆਉਂਦਾ ਕਿਸੇ ਤਰੀਕੇ ਤੁਹਾਨੂੰ?
ਸੋ ਫਾਰ ਨਹੀਂ।
ਨਹੀਂ ਆਉਂਦਾ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਪ੍ਰਕਾਸ਼ ਸਿੰਘ ਬਾਦਲ ਵਰਗੀ ਲੱਗ ਰਹੀ ਹੈ ਤੁਹਾਨੂੰ?
ਇਸ ਵੇਲੇ ਵੇਖੋ ਸੁਖਬੀਰ ਸਿੰਘ ਨੇ ਇਸ ਵੇਲੇ ਜੋ ਹੋਇਆ ਉਹਨੂੰ ਰਿਸਪਾਂਸਿਬਿਲਟੀ ਲੈਣੀ ਚਾਹੀਦੀ ਸੀ
ਕਿਸ ਗੱਲ ਦੀ?
ਵੀ ਜੋ ਹੋ ਰਿਹਾ ਮੈਂ ਹੁਣ ਇਸ ਨੂੰ ਕੁਝ ਕਰਾਂ। ਬਲਕਿ ਹੁਣ ਜਿਹੜੀ ਇਹ ਕਲੈਸ਼ ਵੱਧ ਗਿਆ, ਜੋ ਮੈਨੂੰ ਲੱਗ ਰਿਹਾ ਇਹ ਹੱਲ ਵੱਲ ਨਹੀਂ ਜਾ ਰਿਹਾ।
ਜਥੇਦਾਰ ਗੜਗੱਜ ਨੂੰ ਉਹ ਜਥੇਦਾਰ ਨਹੀਂ ਮੰਨਿਆ ਜਾ ਰਿਹਾ।
ਦੇਖੋ ਮੈਂ ਇਸ ਗੱਲ 'ਚ ਪੈਣਾ ਨਹੀਂ ਚਾਹੁੰਦਾ ਕਿਉਂਕਿ ਅਖਬਾਰਾਂ 'ਚ ਆ ਰਿਹਾ, ਮੇਰੇ ਐਜ਼ ਇੰਡੀਵਿਜੂਅਲ ਵਿਊ ਕੁਛ ਹੋਣੇ ਤੇ ਮੈਨੂੰ ਨਾ ਹੀ ਪੁੱਛੋ। ਇਹ ਪਰ ਜਿਹੜੀ ਕੌਮ ਦੀ ਬਦਕਿਸਮਤੀ ਹੈ ਬਸ। ਇਸ ਤੋਂ ਵੱਧ ਸਿੱਖਾਂ ਦਾ ਜੋ ਵੇਖੋ ਅਸੀਂ ਦੁਨੀਆ 'ਚ ਵੇਖੋ, ਮਾਫ ਕਰਿਓ, ਕਿਸੇ ਹੋਰ ਧਰਮ ਕੋਲ ਅਕਾਲ ਤਖਤ ਨਹੀਂ ਹੈ, ਪਹਿਲੀ ਗੱਲ ਤੇ ਹੈ।
ਪੋਪ ਕਹਿੰਦੇ ਹੋ ਨਾ, ਮੈਂ ਪੋਪ ਨੂੰ ਵੀ ਮਿਲਿਆ ਦੋ ਵਾਰੀ ਜਾ ਕੇ। ਉਹ ਦੇਖੋ, ਪ੍ਰੋਸੀਜਰ ਦੇਖੋ, ਪੋਪ ਇਲੈਕਟ ਕਿਵੇਂ ਹੁੰਦਾ। ਹੁਣੇ ਹੀ ਹੋਇਆ, 2 ਮਹੀਨੇ ਹੋਏ।
ਬਿਲਕੁਲ ਬਿਲਕੁਲ।
ਕੋਈ ਦੇਖੋ ਨਾ, ਕੋਈ ਤਰੀਕਾ ਦੇਖੋ। ਔਰ ਕੌਣ ਲੋਕ ਚੁਣਨ ਜਾਂਦੇ? ਇੰਡੀਆ 'ਚੋਂ ਚਾਰ ਆਦਮੀ ਗਏ, ਇੰਡੀਆ 'ਚ ਸਿਰਫ ਚਾਰ। ਕੌਣ? ਉਹ ਕਿਵੇਂ ਚਾਰ ਕਿੱਥੇ ਚੜ੍ਹਦੇ ਨੇ? ਕਿੱਥੋਂ ਪਾਦਰੀ ਤੋਂ ਸ਼ੁਰੂ ਹੋ ਕੇ ਕਿੱਥੇ ਪਹੁੰਚ। ਸਿਸਟਮ ਬਣਾਓ ਨਾ। ਅਸੀਂ ਆਪਣੇ ਆਪ ਨੂੰ, ਸਾਡੀ ਆਦਤ ਹੈ ਆਪਣੀ ਤਾਰੀਫਾਂ ਆਪ ਕਰਨੀਆਂ, ਰੱਜ ਕੇ ਤਾਰੀਫਾਂ ਕਰੀ ਜਾਓ ਆਪਣੀਆਂ। ਅਸੀਂ ਗੁਰੂ ਦੇ ਸਭ ਤੋਂ ਨੇੜੇ ਆ, ਰੱਬ ਦੇ ਨੇੜੇ ਆ ਸਭ ਤੋਂ, ਪਰ ਬਿਹੇਵ ਵੀ ਤਾਂ ਕਰੀਏ। ਅਸੀਂ ਜੋ ਕਰ ਰਹੇ ਹਾਂ ਉਹ ਵੀ ਤਾਂ ਦੇਖੋ ਤੁਸੀਂ। ਕੋਈ ਪਾਦਰੀ PhD ਤੋਂ ਘੱਟ ਨਹੀਂ। RSS ਦੀ ਲੀਡਰਸ਼ਿਪ ਦੇਖੋ, ਸਾਰੇ PhD। ਇੱਕ ਦਿਖਾ ਦਿਓ ਜਿਹੜਾ PhD ਨਾ ਹੋਵੇ। ਇਹ ਲੋਕ ਲੀਡਰਸ਼ਿਪ ਆਉਂਦੀ ਹੈ ਸਾਡੀ, ਉਸ ਗੱਲ ਤੇ ਖਾਲੀ ਹੈ ਧਾਰਮਿਕ ਲੀਡਰਸ਼ਿਪ ਵਿੱਚ। ਜਿਹੜਾ ਕਿੱਥੋਂ ਪ੍ਰਮੋਟ ਹੁੰਦਾ? ਅਰਦਾਸੀਆ ਤੋਂ ਗ੍ਰੰਥੀ, ਗ੍ਰੰਥੀ ਤੋਂ ਹੈੱਡ, ਹੈੱਡ ਤੋਂ ਅਕਾਲ ਤਖਤ। ਸੋ ਸਾਡੀ ਵੀ ਅਪਰੋਚ ਦੇਖੋ ਨਾ ਕੀ ਹੈ। ਥੋੜੀ ਜਿਹੀ ਸਿੱਖ ਕੌਮ ਨੂੰ ਜਿਹੜੀ ਇਸ ਵੇਲੇ ਇੰਟੈਲੀਜੈਂਸੀਆ ਬਾਹਰ ਬੈਠਾ, ਇਹਨੂੰ ਨਾਲ ਵਾੜੇ, ਕੋਈ ਤਰੀਕਾ ਲੱਭੋ। ਯਾਰ ਤੁਸੀਂ ਰਹਿੰਦੇ ਹੋ ਨੇੜੇ ਯੂਨੀਵਰਸਿਟੀ, ਕਿੰਨੇ ਪ੍ਰੋਫੈਸਰ ਬੈਠੇ। ਅੰਮ੍ਰਿਤਸਰ ਗੁਰੂ ਨਾਨਕ ਯੂਨੀਵਰਸਿਟੀ ਹੈ, ਕਿੰਨੇ, ਕੋਈ ਇੱਥੇ ਬਹਾਨਾ ਲੱਭੋ।
ਜਿਊਜ਼ ਨਾਲ ਸਾਡਾ ਕੰਪੈਰੀਟਿਵ ਐਨਾਲਿਸਿਸ ਹੋ ਸਕਦਾ ਕਿ ਜਿਵੇਂ ਉਹਨਾਂ ਨੇ ਜੈਨੋਸਾਈਡ ਤੋਂ ਬਾਅਦ ਆਪਦੇ ਆਪ ਨੂੰ ਚੱਕਿਆ,
ਨਹੀਂ ਦੇਖੋ, ਜਿਊਜ਼ ਨੇ ਇੱਕ ਦੁਨੀਆ 'ਚ ਸਬਕ ਸਿਖਾਇਆ। ਪਹਿਲਾਂ ਅਮੀਰ ਹੋਵੋ।
ਅਮੀਰ ਹੋਵੋ।
ਅਮੀਰ ਹੋਣ ਤੋਂ ਬਾਅਦ ਜੋ ਪੈਸਾ ਆਇਆ ਉਹ ਐਜੂਕੇਟ ਕਰੋ ਆਪਣੇ ਬੱਚਿਆਂ ਨੂੰ। ਹਰ ਵਰਲਡ ਦਾ ਜਿਊਜ਼ ਕਿੱਥੇ ਰਹਿੰਦਾ, ਉਹਦਾ ਖਰਚਾ ਅਮਰੀਕਾ ਦੀ ਜਿਊਜ਼ ਕੌਂਸਲ ਦਿੰਦੀ। ਜਿਊਜ਼ ਨੇ ਸਭ ਤੋਂ ਵਧੀਆ ਆਪਣੇ ਸਕੂਲ ਬਣਾਏ। ਔਰ ਇਸ ਵਕਤ ਸਰਦਾਰ ਜੀ, ਮੱਕੜ ਸਾਹਿਬ, ਨੋਬਲ ਪ੍ਰਾਈਜ਼ ਵਰਲਡ 'ਚ ਮਿਲਦੇ ਨੇ ਹਰ ਵਾਰੀ 6। ਸਭ ਤੋਂ ਵੱਧ ਨੋਬਲ ਪ੍ਰਾਈਜ਼ ਕਿੰਨੇ ਲਏ? ਜਿਊਜ਼। ਸਾਡਾ ਇੱਕ ਵਾਰੀ ਨਾਂ ਆਇਆ ਸੀ ਕੰਪਨੀ ਦਾ, ਰਹਿ ਗਿਆ। ਸਵਾਲ ਤੇ ਹੈ ਜਿਊਜ਼ ਨੂੰ ਇਹ ਫਾਲੋ ਕਰੋ ਨਾ। ਅਸੀਂ ਜਿਊਜ਼ ਨੂੰ ਖਾਲੀ ਇਜ਼ਰਾਈਲ ਨਾ ਦੇਖੋ, ਜਿਊਜ਼ ਦੀ ਲੀਡਰਸ਼ਿਪ ਦੇਖੋ, ਕਿੰਨੇ ਸਾਲ ਲੜੇ ਉਹ। ਅਖੀਰ ਉਹਨਾਂ ਨੇ ਜਿਹੜਾ ਇਜ਼ਰਾਈਲ ਬਣਿਆ, ਕਿਉਂ ਬਣਿਆ? ਅਮਰੀਕਾ, ਇੰਗਲੈਂਡ, ਸਾਰੀ ਦੁਨੀਆ ਦੇ ਕੰਟਰੀ ਇਕੱਠੇ ਹੋ ਕੇ ਉਹਨਾਂ ਨੇ ਇਹਨਾਂ ਨੂੰ ਮੁਲਕ ਦਿੱਤਾ। ਦੇਖੋ, ਬੜੀ ਵੱਡੀ ਗੱਲ ਹੈ, ਇਹਦੀ ਕੋਈ ਪੜ੍ਹਦਾ ਨਹੀਂ ਨਾ ਕੋਈ, ਐਵੇਂ ਥੋੜਾ ਬਣ ਗਿਆ ਕਿ ਲੜਾਈ 'ਚ। ਉਹਨਾਂ ਨੇ ਸਾਰੇ ਸੈਕੰਡ ਵਰਲਡ ਵਾਰ ਤੋਂ ਬਾਅਦ ਉਹਨਾਂ ਨੇ ਇੱਕ ਉਹਨਾਂ ਨੂੰ ਛੋਟਾ ਕੰਟਰੀ ਦਿੱਤਾ, ਕਿਉਂਕਿ ਜਰਮਨੀ 'ਚ ਮਰੇ ਸੀ ਕਈ ਲੱਖ, ਜਰਮਨੀ 'ਚ ਮਰੇ ਨਾ ਸਾਰੇ ਜਿਊਜ਼, ਹਿਟਲਰ ਨੇ ਸਾਰੇ ਮਾਰਤੇ। ਮੈਂ ਵੇਖ ਕੇ ਆਪ ਆਇਆ ਇਹਨਾਂ ਦੇ ਜਿਹੜੇ ਜਿੱਥੇ ਮਾਰੇ ਗਏ, ਓ ਹੋ ਹੋ, ਤੁਸੀਂ ਸੋਚ ਨਹੀਂ ਸਕਦੇ ਜੋ ਜ਼ੁਲਮ ਇਹਨਾਂ ਤੋਂ ਹੋਇਆ, ਅਸੀਂ ਤਾਂ ਸੋਚ ਵੀ ਨਹੀਂ ਸਕਦੇ। ਮਰੇ ਹੋਇਆ ਕਦੋਂ ਹੈ? 1942, 43, 44, 3 ਸਾਲ। ਮੈਂ ਉਹ ਸਾਰੇ ਵੇਖ ਕੇ ਆਇਆ, ਪੋਲੈਂਡ ਵਿੱਚ, ਈਸਟ ਜਰਮਨੀ, ਸਾਰੇ ਇਹਨਾਂ ਦੇ ਜਿਹੜੇ ਉਹ ਬਣਾਏ ਸੀ ਜਿੱਥੇ ਕਿਵੇਂ ਮਰਦੇ ਸੀ ਵਿਚਾਰੇ। ਅਖੀਰ ਇਹਨਾਂ ਦੀ ਸਿੰਪਥੀ ਲਈ ਸਾਰੇ ਵਰਲਡ ਦੇ ਕੰਟਰੀਜ਼ ਨੇ ਇਹਨਾਂ ਨੂੰ ਇਜ਼ਰਾਈਲ ਬਣਾਇਆ। ਇਹ ਬਣਿਆ 48 ਚ।
ਪਰ ਉਹਨਾਂ ਨੇ ਫਿਰ ਕੀ ਕੀਤਾ ਵਰਲਡ ਦਾ, ਹੁਣ ਦੇਖ ਲਓ ਜਾ ਕੇ ਇੰਗਲੈਂਡ 'ਚ ਉਹਨਾਂ ਦੀ ਯੂਨੀਵਰਸਿਟੀਆਂ ਦੇਖੋ। ਇਹ ਹਾਫਸਟਰਾ ਯੂਨੀਵਰਸਿਟੀ ਹੈ ਇੱਕ ਲਾਂਗ ਆਈਲੈਂਡ 'ਚ ਇਹਨਾਂ ਦੀ, ਔਰ ਮੈਂ ਤੁਹਾਡੇ ਰਾਹੀਂ ਦੱਸ ਰਿਹਾ, ਉਹਦੇ 'ਚ ਦੋ ਸਿੱਖ ਚੇਅਰ। ਹਾਫਸਟਰਾ ਯੂਨੀਵਰਸਿਟੀ ਇੰਗਲੈਂਡ, ਯੂਕੇ, ਅਮਰੀਕਾ 'ਚ ਪਹਿਲੀਆਂ ਚਾਰਾਂ 'ਚ ਹੈ। ਉਹਦੇ 'ਚ ਇੱਕ ਗੁਰੂ ਨਾਨਕ ਚੇਅਰ ਹੈ ਜਿਹੜੀ ਬਿੰਦਰਾ ਪਰਿਵਾਰ ਨੇ ਦਿੱਤੀ ਹੈ। ਇੱਕ ਉੱਥੇ ਕੀਰਤਨ ਚੇਅਰ, ਵਰਲਡ 'ਚ ਇੱਕੋ ਹੈ ਜਿੱਥੇ ਕੀਰਤਨ ਚੇਅਰ, ਔਰ ਉਹਦੀ ਫ੍ਰੈਂਚ ਲੇਡੀ ਹੈੱਡ। ਮੈਂ ਉਸ ਲੇਡੀ ਨੂੰ ਦਿੱਲੀ ਵੀ ਬੁਲਾਇਆ ਕਾਲਜ, ਉੱਥੇ ਜਦ ਮੈਂ ਵੇਖਣ ਗਿਆ ਉੱਥੇ ਕੋਈ ਸਿੱਖ ਨਹੀਂ ਭਰਿਆ ਪਿਆ ਜਿਹੜਾ ਕੀਰਤਨ ਸਿੱਖਣ ਵਾਲਾ ਫਾਰਨ। ਹੁਣ ਇਹ ਸਾਨੂੰ ਪਤਾ ਹੀ ਨਹੀਂ। ਅਸਲ ਜੋ ਸੇਵਾ ਇਹ ਹੋ ਰਹੀ ਹੈ ਨਾ ਬੇਟੇ, ਉਧਰ ਸਾਡਾ ਧਿਆਨ ਨਹੀਂ।
ਗ੍ਰੈਮੀ ਅਵਾਰਡ ਹੁਣੇ ਕੀਰਤਨ ਦੇ ਵਿੱਚ ਵਾਈਟ ਸੰਗ ਨੂੰ ਦਿੱਤਾ।
ਕੀਤਾ ਨਾ, ਕੌਣ ਯੋਗੀ ਭਜਨ ਦੇ ਬੰਦੇ, ਉਹ ਕੌਣ ਲੇਡੀਜ਼ ਜਿਹੜੀ ਯੋਗੀ ਭਜਨ ਜਿਹਨਾਂ ਨੂੰ ਸਿੱਖ ਬਣਾ, ਜਿਹਨੂੰ ਅਸੀਂ ਕਹਿੰਦੇ ਹਾਂ ਜੋ ਤੇ ਯੋਗੀ ਹੈ ਜੀ।
ਅਸੀਂ ਡਿਸਓਨ ਕਰਦੇ ਹਾਂ ਨਾ ਉਹਨਾਂ ਨੂੰ ਬਤੌਰ ਕੌਮ। ਹਾਂ
ਸੋਲ ਬੇਟੇ ਗੱਲਾਂ ਅਸੀਂ ਸੋਚ
ਬਈ, ਇੰਸਟੀਟਿਊਸ਼ਨਸ ਕਿਵੇਂ ਸਟਰੋਂਗ ਕਰੋਗੇ? ਮੈਂ ਆਖਰੀ ਇੱਕ ਦੋ ਸਵਾਲ ਨੇ, ਤੁਹਾਨੂੰ ਲੰਬੀ ਹੋ ਰਹੀ ਹੈ ਇੰਟਰਵਿਊ।
ਇਸ ਕਰਕੇ ਉਹ ਸਾਡੀ ਨੇਚਰ ਨਹੀਂ ਬਦਲ ਰਹੀ। ਹੁਣ ਤੁਹਾਨੂੰ ਪਤਾ ਹੀ ਨਹੀਂ, ਮੈਂ ਪਿੱਛੇ ਖਬਰ ਪਾਈ ਸਾਰੀ ਦੁਨੀਆ, 3 ਯੂਨੀਵਰਸਿਟੀਆਂ ਵਰਲਡ 'ਚ ਬਣ ਗਈਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ, 3, ਪਤਾ 3। ਉਹਨਾਂ ਦੋ 'ਚ ਇੱਕ ਇੰਡੀਆ 'ਚ ਬਣ ਗਈ ਹੈ ਬੰਬੇ। ਉਹਦਾ ਹੈੱਡ ਕੌਣ ਹੈ? ਸਰਦਾਰ ਆਨੰਦ ਪਗੜੀ ਵਾਲਾ ਤੇ ਦਾੜ੍ਹੀ ਹੈ। ਪਤਾ ਕਿਸੇ ਨੂੰ ਕਿ ਇਹ ਲੇਟੈਸਟ ਜਿਹੜੀਆਂ ਯੂਨੀਵਰਸਿਟੀਆਂ ਤਿੰਨਾਂ 'ਚੋਂ ਇੱਕ ਸਿੱਖ ਕੋਲ, ਔਰ ਉਹ ਸਭ ਤੋਂ ਵੱਡਾ ਫਾਈਨੈਂਸ਼ੀਅਲ ਐਡਵਾਈਜ਼ਰ ਰਿਹਾ ਅਮਰੀਕਾ ਵਗੈਰਾ, ਉਹਨੇ ਆ ਕੇ ਉਹ ਹੈੱਡ ਬਣ ਗਿਆ। ਅੱਜ ਪੜ੍ਹੀ ਹੈ ਵਿਸਕਾਂਸਨ ਯੂਨੀਵਰਸਿਟੀ 'ਚ, ਅੱਜ ਦੀ ਖਬਰ ਤੁਹਾਡੇ ਸਾਰਿਆਂ, ਵਿਸਕਾਂਸਨ ਉੱਥੇ ਸਿੱਖ ਵਾਈਸ ਚਾਂਸਲਰ ਲੱਗੇ ਵਿਸਕਾਂਸਨ। ਬੋਲੋ ਬਣਿਆ। ਇੱਕ ਪਿੱਛੇ ਯੂਨੀਵਰਸਿਟੀ ਬਣੀ ਹੈ ਮੌਂਟਰੀਅਲ 'ਚ, ਉਦੋਂ ਸਰਦਾਰ ਬਣ ਗਿਆ ਵਾਈਸ ਚਾਂਸਲਰ। ਮੈਂ ਇੱਕ ਵਾਰੀ ਜਦੋਂ ਜਾਪਾਨ ਗਿਆ, ਯੂਨੀਵਰਸਿਟੀ 'ਚ ਦੋ ਸਰਦਾਰ ਉੱਥੇ ਲੈਕਚਰਰ ਪ੍ਰੋਫੈਸਰ ਪਗੜੀਆਂ ਵਾਲੇ। ਜਿਹੜਾ ਸਿੱਖ ਬਾਹਰ ਇਸ ਵੇਲੇ ਉੱਠ ਰਿਹਾ, ਅਸੀਂ ਉਹਨਾਂ ਨੂੰ ਦੇਖਦੇ ਹੀ ਨਹੀਂ, ਪਤਾ ਹੀ ਨਹੀਂ। ਪਹਿਲੀ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਕਮੇਟੀ ਸਹੁੰ ਪਾ ਦੇਵੇ ਵੀ ਜਿਹੜੇ ਸਿੱਖ ਰਾਈਜ਼ ਕਰਦੇ ਨੇ ਉਹਨਾਂ ਨੂੰ ਸਾਲ 'ਚ ਬੁਲਾ ਕੇ ਇਹੀ ਕਹਿ ਦਿਓ ਵੀ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਇੱਕ ਦਿਖਾ ਦਿਓ ਕਦੀ ਕੀਤਾ ਹੋਵੇ, ਇੱਕ ਦਿਖਾ ਦਿਓ ਅੱਜ ਤੱਕ ਕਦੀ, ਮੈਨੂੰ ਦਿਖਾ ਦਿਓ ਤੁਸੀਂ ਵੀ।
ਉਹਨਾਂ ਨੂੰ ਸੈਲੀਬ੍ਰੇਟ ਹੀ ਨਹੀਂ ਕੀਤਾ ਜਾਂਦਾ। ਬਿਲਕੁਲ ਠੀਕ ਹੈ। ਈਵਨ ਇੰਡੀਆ ਦੇ ਵਿੱਚ ਜਿਹੜੀਆਂ ਚੰਗੀਆਂ ਕੰਪਨੀਆਂ ਨੇ,
ਦੇਖੋ ਤੁਸੀਂ ਬੜੇ ਵੱਡੇ ਐਂਕਰ ਹੋ, ਇੰਨੀ ਤੁਹਾਡੀ ਚੈਨਲ ਹੈ ਇੰਨੀ, ਮੈਨੂੰ ਇੱਕ ਦੱਸ ਦਿਓ ਵੀ ਸ਼੍ਰੋਮਣੀ ਕਮੇਟੀ ਨੇ ਕਿਸੇ ਇਹੋ ਜਿਹੇ ਸਿੱਖ ਨੂੰ ਬਾਹਰੋਂ ਬੁਲਾ ਕੇ ਅੰਦਰ ਕੀਤਾ ਹੋਵੇ।
ਜਿਵੇਂ ਤੁਸੀਂ ਕਹਿ ਰਹੇ ਸੀ ਜਿਹੜੇ ਐਮਪੀਜ਼ ਬਣਦੇ ਆ, ਜਿਹੜੇ ਚਾਹੇ ਯੂਕੇ 'ਚ ਹੋਣ, ਕੈਨੇਡਾ 'ਚ ਹੋਣ।
ਹਾਂ, ਉਹ ਕਿਉਂ ਨਹੀਂ ਬੁਲਾ ਕੇ ਉਹਨਾਂ ਦੇ ਅੰਦਰ ਹੋਵੇ? ਸਿੱਖੀ ਦਾ ਨਾਂ ਚ ਪਾਇਆ ਨਾ ਪਗੜੀਆਂ ਵਾਲਿਆਂ ਨੇ। ਦੇਖੋ ਕੌਣ ਸੁਣਦਾ
ਤਾਂ ਤੁਸੀਂ ਐਟ the and, ਮੇਰਾ ਆਖਰੀ ਸਵਾਲ ਹੈ ਵੀ ਫੰਡਾਮੈਂਟਲਿਜ਼ਮ ਨੇ ਤੁਹਾਨੂੰ ਕਿਸੇ ਪਾਸੇ ਨਹੀਂ ਲੈ ਕੇ ਜਾਣਾ,
ਸਾਨੂੰ।
ਪ੍ਰੋਗਰੈਸ਼ਨ ਵੱਲ ਜਾਣਾ ਪਊ ਤੁਹਾਨੂੰ, ਐਜੂਕੇਸ਼ਨਲ ਇੰਸਟੀਚਿਊਟਸ, ਪੈਸਾ ਰਿਚ ਹੋਣਾ ਪਊਗਾ ਸਿੱਖਾਂ ਨੂੰ।
ਬਸ ਪਹਿਲੀ ਗੱਲ ਇੱਕੋ ਕਰੋ, ਪਹਿਲੀ ਗੱਲ ਇੱਕੋ ਹੈ, ਗੁਰੂ ਨਾਨਕ ਸਾਹਿਬ ਦਾ ਜਿਹੜਾ ਮਿਸ਼ਨ ਹੈ ਅਸੀਂ ਉਹਨੂੰ ਅਡਾਪਟ ਨਹੀਂ ਕੀਤਾ। ਗੁਰੂ ਨਾਨਕ ਸਾਹਿਬ ਦਾ ਜਿਹੜਾ ਪਹਿਲਾ ਸ਼ਬਦ ਹੈ ਇਹ ਨਿਤਨੇਮ ਤੋਂ ਬਾਅਦ, ਮੋਤੀ ਦਾ ਮੰਦਰ ਉਸਰੇ ਰਤਨੀ ਤੋਂ ਹੋਵੇ ਜੜਾਓ ਵਤ ਵੇਖ ਭੁੱਲਾ। ਇਟ ਮੀਨ ਗੁਰੂ ਕਹਿੰਦਾ ਕਿ ਰਤਨੀ ਦੇ ਸਭ ਹੋਣ ਪਰ ਇਹ ਭੁੱਲਿਓ ਨਾ, ਇਹ ਗੁਰੂ ਦੀ ਬਖਸ਼ਿਸ਼ ਵੀ ਸਿੱਖ ਅਮੀਰ ਹੋ ਸਕਦਾ। ਪਹਿਲੀ ਗੱਲ ਕੋਈ ਸਾਨੂੰ ਮਨਾ ਨਹੀਂ, ਸਿੱਖ ਫੈਮਿਲੀ, ਗੁਰੂ ਨਾਨਕ ਆਪ ਫੈਮਿਲੀ ਵਾਲਾ ਹੈ।
ਦੂਜਾ, ਸਿੱਖ ਸਿਧਾਂਤ ਅਸੀਂ ਪਹਿਲਾਂ ਬਣਾਈਏ। ਗੁਰੂ ਨਾਨਕ ਦਾ ਮਿਸ਼ਨ ਦਾ ਪ੍ਰਚਾਰ ਕੀ ਕਰ ਰਹੇ ਹਾਂ ਕਿ ਨਹੀਂ ਕਿਧਰੇ ਹੈ? ਜੇ ਅੱਜ ਐਨਵਾਇਰਮੈਂਟ ਦੀ ਦੁਨੀਆ 'ਚ ਚੱਕਰ ਹੈ, ਐਨਵਾਇਰਮੈਂਟ ਦਾ ਗੁਰੂ ਕੌਣ ਹੈ? ਗੁਰੂ ਨਾਨਕ। ਅੱਜ ਡਾਇਲਾਗ ਕਹੀ ਜਾ ਰਹੀ ਹੈ, ਡਾਇਲਾਗ ਦਾ ਗੁਰੂ ਕੌਣ ਹੈ? ਗੁਰੂ ਨਾਨਕ।
ਗੁਰੂ ਨਾਨਕ।
ਵੀ ਜਿਨ੍ਹਾਂ ਦਾ ਓਰੀਜਿਨੇਟ ਅਸੀਂ ਕਰਦੇ ਹਾਂ, ਅਸੀਂ ਇਹ ਦੱਸ ਵੀ ਨਹੀਂ ਸਕਦੇ ਬਾਹਰ। ਅਸੀਂ ਤਾਂ ਆਪਣੇ ਗੱਤਕੇ ਖੇਡ ਰਹੇ ਹਾਂ। ਜਿੰਨੀ ਸਿੱਖ ਪਰੇਡਾਂ ਹੁੰਦੀਆਂ ਨੇ ਬਾਹਰ, ਗੱਤਕਾ। ਦੁਨੀਆ ਚੰਨ ਤੇ ਜਾ ਰਹੀ ਹੈ, ਅਸੀਂ ਗੱਤਕੇ ਤੇ ਜਾ ਰਹੇ ਹਾਂ। ਮਾਫ ਕਰਿਓ, ਗਲਤ ਨਾ ਕਹਿ ਜਾਵਾਂ, ਐਵੇਂ ਲੋਕ ਮੇਰੇ ਹੀ ਗਲ ਪੈ ਜਾਣ। ਸਵਾਲ ਹੈ, ਅਸੀਂ ਬੱਚਿਆਂ ਨੂੰ ਕਿੱਧਰ ਜਾ ਰਹੇ ਹਾਂ, ਕੀ ਐਜੂਕੇਟ ਕੀ ਕਰ ਰਹੇ ਹਾਂ? ਅੱਜ ਸਾਰੀ ਦੁਨੀਆ ਕੰਪਿਊਟਰਾਈਜ਼ਡ, ਕਿੱਥੇ ਪਹੁੰਚ ਰਹੇ ਲੋਕ? ਕੰਪਿਊਟਰ ਵਰਲਡ ਸਾਡੇ ਆਪਣੇ ਸਕੂਲਾਂ 'ਚ ਦੇਖੋ।
ਸਿੱਖ ਨੈਸ਼ਨਲਿਸਟ ਹੈ?
ਸਵਾਲ ਤੇ ਹੈ, IAS ਅਸੀਂ ਨਹੀਂ ਬਣ ਰਹੇ, ਆਰਮੀ ਅਫਸਰ ਅਸੀਂ ਨਹੀਂ ਬਣ ਰਹੇ, ਜਿਹੜੇ ਦੋ ਚੰਦ ਜੀ ਤੇ ਦੋਨੋਂ ਟੈਸਟ ਹੁੰਦੇ ਨੇ ਉਹਦੇ 'ਚ ਅਸੀਂ ਨਹੀਂ, ਬਲਕਿ ਸਾਡੇ ਸਿੱਖ ਬੱਚੇ ਹਰ ਗੱਲ 'ਚ ਪਿੱਛੇ ਰਹਿ ਰਹੇ। ਸਾਡੀ ਐਜੂਕੇਸ਼ਨ ਦਾ ਇਹ ਹਾਲ ਹੈ। ਤਾਂ ਅਸੀਂ ਆਪਣਾ ਜਾ ਰਹੇ ਹਾਂ, ਬਸ ਰੋਜ਼ ਲੜਾਈ ਕਰ ਰਹੇ ਹਾਂ, ਰੋਜ਼ ਝਗੜੇ ਕਰ ਰਹੇ ਹਾਂ। ਲੋਕਾਂ ਨੂੰ ਬੱਚੇ ਸਾਡੇ ਆਪ ਹੱਸਦੇ ਆ, ਕੀ ਪੜ੍ਹਦੇ ਹੋਣੇ, ਕੀ ਸਿੱਖਦੇ ਹੋਣੇ ਸਾਡੇ ਸਟੂਡੈਂਟ। ਮੈਂ ਮਾਫ ਕਰਿਓ, ਮੈਂ ਕੋਈ ਨੈਗੇਟਿਵ ਨਾ ਬਹੁਤਾ ਬੋਲ ਜਾ ਕਿ ਮੈਂ ਹੀ ਇਸ ਗੱਲ ਦਾ ਦਾਗੀ ਹੋ ਜਾ। ਤੁਹਾਡੀ ਚੈਨਲ ਨਾਲ ਕਿਸ ਕਰਕੇ ਚੰਗਾ ਲੱਗਿਆ ਕਿ ਤੁਸੀਂ ਇੱਕ ਐਂਕਰ ਹੋ ਸਿੱਖਾਂ ਨੂੰ ਐਜੂਕੇਟ ਕਰਨ ਲਈ, ਤੁਸੀਂ ਬੁਲਾ ਲਿਆ ਤੇ ਮੈਂ ਕਿਹਾ ਤੁਹਾਡੇ ਰਾਹੀਂ ਜੇ ਕੋਈ ਮੇਰੀ ਅਪੀਲ ਦਾ ਕੋਈ ਅਸਰ ਹੋ ਸਕੇ। ਹੇ ਸੱਚੇ ਪਾਤਸ਼ਾਹ, ਕੌਮ ਨੂੰ ਲੋੜ ਹੈ ਇਸ ਵੇਲੇ।